ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਜੀ ਗੋਭੀ ਦੀ ਸਬਜ਼ੀ ਵੀ, ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ ਆਪਣੇ ਤਰੀਕੇ ਨਾਲ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਸੀ। ਤੇ video ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ ਜੀ, ਲਾਈਕ ਵੀ ਆਪਣੀ video ਨੂੰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਸਾਰੇ ਭੈਣ ਭਰਾ। ਤੇ ਆਪਾਂ ਆਪਣੀ ਗੋਭੀ ਦੀ ਸਬਜ਼ੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਹੁਣ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਤੇਲ ਆ ਜਿਹੜਾ ਉਹਨੂੰ ਗਰਮ ਕਰ ਲੈਂਦੇ ਹਾਂ ਜੀ। ਆਪਾਂ ਸਰ੍ਹੋਂ ਦੇ ਤੇਲ 'ਚ ਹੀ ਸਬਜ਼ੀ ਬਣਾਵਾਂਗੇ ਕਿਉਂਕਿ ਜ਼ਿਆਦਾ ਕਰਾਰੀ ਬਣਦੀ ਹੈ ਸਰ੍ਹੋਂ ਦੇ ਤੇਲ 'ਚ ਕੋਈ ਵੀ ਚੀਜ਼ ਬਣਾਵਾਂਗੇ ਆਪਾਂ। ਤੇ ਆਪਾਂ ਤੜਕੇ ਲਈ ਕੋਈ ਚੀਜ਼ਾਂ ਲਈਆਂ ਜੀ, ਤੇ ਗੰਢੇ ਲਏ ਆ ਤੇ ਧਨੀਏ ਦੇ ਡੰਡਲ ਹੈ, ਆਦਾ ਏ, ਹਰੀਆਂ ਮਿਰਚਾਂ ਤੇ ਲਸਣ ਤੇ ਟਮਾਟਰ ਹੈ ਤਿੰਨ। ਇਹ ਸਾਰੀਆਂ ਚੀਜ਼ਾਂ ਆਪਾਂ ਲਈਆਂ ਏ। ਤੇ ਹੁਣ ਆਪਾਂ ਇਹਨਾਂ ਨੂੰ ਨਾ ਭੁੰਨ ਲਾਂਗੇ ਜੀ ਆਪਣੇ ਤੜਕੇ ਨੂੰ। ਨਹੀਂ ਭੁੰਨਦੇ ਤਾਂ ਨਹੀਂ, ਤੇ ਬਸ ਇਹਨੂੰ ਥੋੜ੍ਹਾ ਜਿਹਾ ਨਾ ਸੌਫਟ ਕਰ ਲੈਣਾ ਆਪਾਂ ਆਪਣੀਆਂ ਚੀਜ਼ਾਂ ਨੂੰ। ਪੂਰੀ ਤਰ੍ਹਾਂ ਤਾਂ ਨਹੀਂ ਭੁੰਨ ਭੁੰਨਦੇ ਆਪਾਂ, ਬਸ ਆਪਾਂ ਇਹਨਾਂ ਨੂੰ ਨਾ ਰਫਲੀ ਜਿਹੇ ਕੱਟਿਆ ਏ। ਤੁਸੀਂ ਮੋਟਾ ਮੋਟਾ ਕੱਟ ਲਿਓ ਤੜਕੇ ਨੂੰ ਤੇ ਇਹਨੂੰ ਪੰਜ ਸੱਤ ਕੁ ਮਿੰਟ ਪਕਾ ਲਿਓ, ਜਦੋਂ ਆਪਣੇ ਟਮਾਟਰ ਗੰਢੇ ਜਿਹੜੇ ਥੋੜ੍ਹੇ ਜਿਹੇ ਸੌਫਟ ਹੋ ਗਏ। ਸਲੋ ਜਿਹੀ ਅੱਗ ਤੇ ਤੁਸੀਂ ਦੋ ਚਾਰ ਮਿੰਟ ਇਹਨਾਂ ਨੂੰ ਨਾ ਢੱਕ ਕੇ ਪਕਾ ਲਿਓ ਆਪਣੇ ਜਿਹੜੇ ਤੜਕਾ ਇਹ, ਤਾਂ ਕਿ ਇਹ ਬਿਲਕੁਲ ਸੌਫਟ ਹੋ ਜੇ। ਉਹਦੇ ਵਿੱਚ ਨਾਰਮਲ ਮਸਾਲੇ ਪਾਏ ਸੀ, ਸੌਰੀ ਜੀ ਉਹ ਮੈਂ ਸਕਿੱਪ ਕਰਤਾ, ਮੈਨੂੰ ਭੁੱਲ ਕੇ ਕੱਟਿਆ ਗਿਆ। ਨਾਰਮਲ ਮਸਾਲੇ ਪਾਏ ਸੀਗੇ ਜਿਹੜੇ ਆਪਾਂ। ਤੇ ਉਹਦੇ ਬਾਅਦ ਠੰਡਾ ਹੋਣ ਤੋਂ ਬਾਅਦ ਨਾ ਆਪਾਂ ਇਹਨੂੰ ਪੀਸ ਲਾਂਗੇ ਤੇ ਪੀਸਣ ਤੋਂ ਬਾਅਦ ਆਪਾਂ ਆਪਣਾ ਤੜਕਾ ਹੈ ਜਿਹੜਾ ਉਹਨੂੰ ਭੁੰਨ ਲਾਂਗੇ। ਪਹਿਲਾਂ ਆਪਾਂ ਜਿਹੜੇ ਮਸਾਲੇ ਪਾਏ ਬਿਲਕੁਲ ਥੋੜ੍ਹੇ ਥੋੜ੍ਹੇ ਪਾਏ ਸੀਗੇ, ਜਦੋਂ ਆਪਾਂ ਆਪਣੇ ਤੜਕੇ ਨੂੰ ਭੁੰਨਿਆ ਸੀਗਾ ਥੋੜ੍ਹਾ ਜਿਹਾ। ਨਾਰਮਲੀ ਨੂਣ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ ਤੇ ਜੀਰਾ ਪਾਊਡਰ, ਇਹ ਆਮ ਚੀਜ਼ਾਂ ਜਿਹੜੀਆਂ ਆਪਾਂ ਰੋਜ਼ ਹੀ ਆਪਣੀ ਸਬਜ਼ੀ ਦੇ ਵਿੱਚ ਯੂਜ਼ ਕਰਦੇ ਹਾਂ। ਬਿਲਕੁਲ ਥੋੜ੍ਹੇ ਥੋੜ੍ਹੇ ਪਾਏ ਸੀ ਕਿਉਂਕਿ ਆਪਾਂ ਇਸ ਮਸਾਲੇ ਦੇ ਵਿੱਚ ਵੀ ਆਪਣਾ ਜਿਹੜਾ ਮਸਾਲੇ ਆ ਨਾਰਮਲ ਉਹ ਪਾਵਾਂਗੇ ਥੋੜ੍ਹੇ ਥੋੜ੍ਹੇ। ਤੇ ਆਪਾਂ ਜਿੰਨਾ ਚਿਰ ਘਿਓ ਨਹੀਂ ਛੱਡਦਾ ਉਨਾ ਚਿਰ ਨਾ ਆਪਣੇ ਮਸਾਲੇ ਨੂੰ ਪਕਾ ਲਾਂਗੇ ਜੀ। ਤੇ ਉਧਰ ਆਪਾਂ ਜਿਹੜੀ ਗੋਭੀ ਆ ਉਹਨੂੰ ਉਬਲਣ ਲਈ ਧਰ ਲਾਂਗੇ। ਤੇ ਆਪਣਾ ਪਾਣੀ ਆ ਜਿਹੜਾ ਇਹ ਉਬਲਣ ਲਈ ਧਰਿਆ ਹੋਇਆ ਹੈ ਆਪਣਾ, ਤੇ ਇਹਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਨੂਣ ਪਾ ਕੇ ਤੇ ਥੋੜ੍ਹੀ ਜਿਹੀ ਹਲਦੀ ਪਾ ਕੇ ਨਾ ਫਿਰ ਇਹਦੇ ਵਿੱਚ ਆਪਾਂ ਗੋਭੀ ਆ ਜਿਹੜੀ ਉਹਨੂੰ ਦੋ ਕੁ ਉਬਾਲੇ ਦਵਾ ਲਾਂਗੇ। ਗੋਭੀ ਆਪਣੀ ਪਹਿਲਾਂ ਹੀ ਕੱਟ ਕੇ ਧੋ ਕੇ ਸਵਾਰ ਕੇ ਰੱਖੀ ਹੋਈ ਆ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟਾਂ ਲਈ ਢੱਕ ਕੇ ਪਕਾ ਲਾਂਗੇ ਆਪਣੀ ਗੋਭੀ ਨੂੰ, ਤਾਂ ਕਿ ਜਿਹੜੀ ਮਾੜੀ ਮੋਟੀ ਇਹਦੇ ਵਿੱਚ ਕੀੜੇ ਕੂੜੇ ਹੁੰਦੇ ਉਹ ਵੀ ਨਿਕਲੇ ਆਉਂਦੇ ਆ। ਬਟ ਹੈ ਤਾਂ ਹੈ ਨਹੀਂ ਸੀਗੀ ਇਹਦੇ ਵਿੱਚ ਕੁਛ ਨਹੀਂ ਸੀ, ਗੋਭੀ ਬਹੁਤ ਸੋਹਣੀ ਸਾਫ਼ ਸੀਗੀ ਆਪਣੀ।
ਤੇ ਆਪਣਾ ਤੜਕਾ ਜਿਹੜਾ ਗਰੇਵੀ ਵਾਲੀ ਆਪਾਂ ਗੋਭੀ ਬਣਾਵਾਂਗੇ ਨਾ, ਇਹਦੇ ਵਿੱਚ ਫਿਰ ਪੂਰੀ ਤਰ੍ਹਾਂ ਪੱਕਣੀ ਨਹੀਂ ਆਪਣੀ ਗੋਭੀ ਦੇ ਫੁੱਲ, ਤਾਨੇ ਕਰਕੇ ਨਾ ਆਪਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਬੋਇਲ ਕੀਤਾ ਇਹ ਪਾਣੀ ਦੇ ਵਿੱਚ ਦੋ ਤਿੰਨ ਮਿੰਟਾਂ ਵਾਸਤੇ। ਬਸ ਇਹ ਉਬਲ ਗਈ ਆਪਣੀ ਗੋਭੀ, ਦੋ ਤਿੰਨ ਮਿੰਟ ਪਕਾ ਲਈ ਆਪਾਂ, ਇਹਨੂੰ ਛੱਡ ਦਿਆਂਗੇ ਢੱਕ ਕੇ। ਤੇ ਆਪਣਾ ਤੜਕਾ ਜਿਹੜਾ ਉਹ ਵੀ ਪੱਕੀ ਜਾਂਦਾ ਇੱਧਰ। ਨੋਰਮਲ ਮਸਾਲੇ ਫੇਰ ਪਾ ਦਿਆਂਗੇ ਜੀ, ਅੱਧਾ ਅੱਧਾ ਚਮਚਾ ਇਹਦੇ ਵਿੱਚ ਧਨੀਆ ਪਾਊਡਰ ਤੇ ਗਰਮ ਮਸਾਲਾ ਪਾ ਦਿਆਂਗੇ, ਹਲਦੀ ਪਾ ਦਿਆਂਗੇ ਆਪਾਂ ਤੇ ਥੋੜ੍ਹਾ ਜਿਹਾ ਨਮਕ, ਕਿਉਂਕਿ ਆਪਾਂ ਗੋਭੀ 'ਚ ਵੀ ਨਮਕ ਪਾਇਆ ਹੋਇਆ ਪਹਿਲਾਂ ਹੀ। ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਪਾ ਦਿਆਂਗੇ ਲਾਲ, ਤੇ ਥੋੜ੍ਹਾ ਜਿਹਾ ਆਪਾਂ ਜੀਰਾ ਪਾਊਡਰ ਤੇ ਜਿਹੜਾ ਜਮੈਣ ਪਾਊਡਰ ਆਪਣੇ ਪੀਸ ਕੇ ਰੱਖਿਆ ਹੋਇਆ ਉਹ ਪਾ ਦਿਆਂਗੇ। ਤੇ ਆਪਾਂ ਇਹਨਾਂ ਨੇ ਮਸਾਲਿਆਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ ਤੜਕੇ ਦੇ ਨਾਲ ਹੀ। ਤੇ ਫਿਰ ਆਪਾਂ ਗਰੇਵੀ ਲਈ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ, ਬਾਹਲਾ ਨਹੀਂ, ਬਸ ਥੋੜ੍ਹਾ ਜਿਹਾ ਪਾਵਾਂਗੇ। ਬੜੀ ਛੇਤੀ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਜਾਂਦੀ ਹੈ ਜੀ ਇਹ, ਤੇ ਟੇਸਟ ਆ ਜਿਹੜਾ ਇਹਦਾ ਬਹੁਤ ਹੀ ਵੱਖਰਾ ਜਿਹਾ ਤੇ ਵਧੀਆ ਹੁੰਦਾ ਏ। ਆਪਣੀ ਗਰੇਵੀ ਨੂੰ ਆ ਗਿਆ ਉਬਾਲਾ, ਤੇ ਹੁਣ ਆਪਾਂ ਜਿਹੜੀ ਗੋਭੀ ਆਪਣੀ ਬੋਇਲ ਕਰਕੇ ਰੱਖੀ ਹੋਈ ਹੈ ਨਾ, ਉਹ ਇਹਦੇ ਵਿੱਚ ਪਾ ਦਿਆਂਗੇ ਜੀ। ਗਾੜ੍ਹੀ ਕਿੰਨੀ ਕੁ ਰੱਖਣੀ ਹੈ ਤਰੀ ਤੁਸੀਂ, ਉਹ ਤੁਸੀਂ ਆਪ ਦੇਖ ਸਕਦੇ ਹੋ, ਬਟ ਆਪਾਂ ਇਹਦੇ ਵਿੱਚ ਪੂਰੀ ਤਰ੍ਹਾਂ ਨਾਲ ਜਿਹੜੇ ਆਪਣੇ ਫੁੱਲ ਆ ਉਹ ਪੂਰੇ ਡੁੱਬਣੇ ਚਾਹੀਦੇ ਆ। ਇੱਕ ਇੱਕ ਫੁੱਲ ਦੇ ਉੱਤੇ ਆਪਣੀ ਨੇ ਜਿਹੜੀ ਗਰੇਵੀ ਆ ਉਹ ਲੱਗਣੀ ਚਾਹੀਦੀ ਹੈ। ਇੰਨੀ ਕੁ ਤਰੀ ਤਾਂ ਹੋਵੇ ਆਪਣੀ। ਬਸ ਇਹਨੂੰ ਜ਼ਿਆਦਾ ਫਿਰ ਪਕਾਉਣ ਦੀ ਲੋੜ ਨਹੀਂ, ਕਿਉਂਕਿ ਆਪਣੀ ਜਿਹੜੀ ਗੋਭੀ ਆ ਉਹ ਪਹਿਲਾਂ ਹੀ ਬੋਇਲ ਕੀਤੀ ਹੋਈ ਆ। ਬਸ ਦੋ ਕੁ ਮਿੰਟਾਂ ਲਈ ਆਪਾਂ ਇਹਨੂੰ ਪਕਾ ਲਾਂਗੇ, ਬਾਹਲਾ ਨਹੀਂ ਪਕਾਉਂਦੇ, ਦੋ ਤਿੰਨ ਮਿੰਟ ਬਸ ਢੱਕ ਕੇ। ਜਿਹੜੇ ਆਪਣੇ ਧਨੀਏ ਦੇ ਡੰਡਲ ਪਾਏ ਉਹਦੇ ਵਿੱਚ ਜਿਹੜਾ ਫਲੇਵਰ ਹੈ ਇਹਦੇ ਵਿੱਚ ਬਹੁਤ ਵਧੀਆ ਹੁੰਦਾ ਏ, ਤੇ ਪਰ ਫਿਰ ਵੀ ਆਪਾਂ ਇਹਦੇ ਵਿੱਚ ਨਾ ਧਨੀਏ ਦੇ ਪੱਤੇ ਜਿਹੜੇ ਉਹ ਪਾਵਾਂਗੇ। ਧਨੀਏ ਨਾਲ ਜਿਹੜਾ ਟੇਸਟ ਆ ਉਹ ਇਦੋਂ ਵੀ ਜ਼ਿਆਦਾ ਵੱਧ ਜੂਗਾ ਆਪਣੀ ਗੋਭੀ ਦਾ। ਤੇ video ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ ਤੇ ਆਪਾਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ video ਲੈ ਕੇ ਆਉਂਦੇ ਰਹੀਏ। ਤੇ ਆਪਣੀ ਗੋਭੀ ਤੇ ਬਣ ਕੇ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਜੀ। ਤੇ ਸਾਰੇ ਭੈਣ ਭਰਾਵਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੀ video ਦੇਖੀ ਹੈ ਨਾ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ video ਦੇ ਨਾਲ, ਉਦੋਂ ਤੱਕ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।